ਹੱਥਾਂ ਦੇ ਵਿੱਚੋਂ ਹਜੇ ਵਿਆਹ ਦੀ ਮਹਿੰਦੀ ਵੀ ਨਹੀਂ ਲੱਥੀ ਸੀ ਕਿ ਉਸਦੇ ਹੀ ਪਤੀ ਨੇ ਉਸ ਨੂੰ ਲਾਲ ਰੰਗ ਦੇ ਵਿੱਚ ਰੰਗ ਦਿੱਤਾ। ਦਾਜ ਦੇ ਲੋਭੀਆਂ ਨੇ ਮਾਪਿਆਂ ਦੀ ਇਕਲੌਤੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵਿਆਹ ਨੂੰ ਮਹਿਜ਼ 20 ਦਿਨ ਵੀ ਪੂਰੇ ਨਹੀਂ ਹੋਏ ਸਨ ਕਿ ਮਾਪਿਆਂ ਨੂੰ ਇਹ ਮੰਦਭਾਗੀ ਖਬਰ ਮਿਲੀ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਕੁੜੀ ਦਾ ਨਾਮ ਜਸਪ੍ਰੀਤ ਦੱਸਿਆ ਜਾ ਰਿਹਾ ਹੈ, ਜਿਸ ਦਾ ਵਿਆਹ ਦੱਸ ਦਈਏ ਕਿ ਬਰਨਾਲਾ ਦੇ ਟੱਲੇਵਾਲ ਅਧੀਨ ਆਉਂਦੇ ਪਿੰਡ ਨਾਰਾਇਣਗੜ੍ਹ ਸੋਈਆ ਵਿਖੇ ਹੋਇਆ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਵਿਆਹ ਤੋਂ ਬਾਅਦ ਹੀ ਲਗਾਤਾਰ ਜਿਹੜਾ ਹੈ ਦਾਜ ਨੂੰ ਲੈ ਕੇ ਉਸ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਹਜੇ ਵਿਆਹ ਤੋਂ ਬਾਅਦ ਥੋੜੇ ਦਿਨਾਂ ਬਾਅਦ ਹੀ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਉਹ ਬਾਹਰ ਜਾਣ ਵਾਲੀ ਸੀ, ਪਰ ਉਸ ਤੋਂ ਪਹਿਲਾਂ ਹੀ ਪਤੀ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੜੀ ਹੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ। ਗਲ ਦੇ ਵਿੱਚ ਪੇਚਕਸ ਮਾਰ ਕੇ ਕਈ ਵਾਰ ਜਿਹੜੇ ਨੇ ਉਹ ਕੀਤੇ ਗਏ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਮਾਪਿਆਂ ਦਾ ਰੋ ਰੋ ਕੇ ਬੇਹੱਦ ਬੁਰਾ ਹਾਲ ਹੈ। ਮ੍ਰਿਤਕ ਜਸਪ੍ਰੀਤ ਕੌਰ ਦੇ ਵੱਡੇ ਭਰਾ ਅੰਮ੍ਰਿਤਪਾਲ ਸਿੰਘ ਤੇ ਪਿੰਡ ਦੇ ਸਰਪੰਚ ਕਰਮਜੀਤ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ 22 ਸਾਲਾਂ ਦੀ ਜਸਪ੍ਰੀਤ ਕੌਰ ਦਾ ਵਿਆਹ ਜਿਹੜਾ ਹੈ ਹੋਇਆ ਸੀ। ਹਜੇ ਵਿਆਹ ਨੂੰ 20 ਦਿਨ ਹੀ ਪੂਰੇ ਹੋਏ ਸਨ ਕਿ ਉਸ ਤੋਂ ਬਾਅਦ ਜਿਹੜੀ ਹੈ ਹੁਣ ਇਹ ਮੰਦਭਾਗੀ ਖਬਰ ਸੁਣਨ ਨੂੰ ਮਿਲੀ। ਮਾਪਿਆਂ ਦੇ ਵੱਲੋਂ ਇਕਲੌਤੀ ਧੀ ਦਾ ਚਾਵਾਂ ਦੇ ਨਾਲ ਵਿਆਹ ਕੀਤਾ ਸੀ ਕਿ ਉਹ ਜਿਸ ਘਰ ਜਾਏਗੀ ਉੱਥੇ ਖੁਸ਼ੀ ਦੇ ਨਾਲ ਰਹੇਗੀ, ਪਰ ਦੱਸ ਦਈਏ ਕਿ ਹੁਣ ਉਹਨਾਂ ਦੀ ਇਕਲੌਤੀ ਧੀ, ਉਹਨਾਂ ਦੀ ਲਾਡਲੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇੰਨਾ ਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨਾਂ ਬਾਅਦ ਜਿਹੜਾ ਆਇਲਸ ਪਾਸ ਹੋਣ ਤੋਂ ਬਾਅਦ ਉਹ ਵਿਦੇਸ਼ ਜਾਣ ਦੀ ਜਿਹੜੀ ਹੈ ਉਸ ਦੇ ਵੱਲੋਂ ਤਿਆਰੀ ਵੀ ਕੀਤੀ ਜਾ ਰਹੀ ਸੀ। ਕੈਨੇਡਾ ਦਾ ਵੀਜ਼ਾ ਜਿਹੜਾ ਉਸ ਦਾ ਆ ਚੁੱਕਿਆ ਸੀ ਤੇ ਮ੍ਰਿਤਕ ਦੇ ਸਹੁਰੇ ਪਰਿਵਾਰ ਦੇ ਵੱਲੋਂ ਲਗਾਤਾਰ ਉਸ ਨੂੰ ਦਾਜ ਮੰਗ ਕੇ ਅਤੇ ਉਸ ਦੀ ਕੁੱਟਮਾਰ ਤੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ ਜਸਪ੍ਰੀਤ ਦੇ ਪਿਤਾ ਨੇ ਇਹ ਵੀ ਦੱਸਿਆ ਹੈ ਕਿ ਉਹਨਾਂ ਦਾ ਜਿਹੜਾ ਜਮਾਈ ਸੀ ਉਹ ਵੀ ਉਹਨਾਂ ਦੀ ਧੀ ਨੂੰ ਬਹੁਤ ਜ਼ਿਆਦਾ ਕੁੱਟਦਾ ਸੀ, ਮਾਰਦਾ ਸੀ ਤੇ ਹੁਣ ਜਿਹੜਾ ਪੇਚਕਸ ਦੇ ਨਾਲ ਉਸਦੇ ਗਲ ਦੇ ਵਿੱਚ ਵਾਰ ਕਰਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮਾਪਿਆਂ ਦਾ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਤੇ ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਬਈ ਅੰਮ੍ਰਿਤਪਾਲ ਸਿੰਘ ਆ, ਪਿੰਡ ਲੱਖਾ ਵਾ। ਅਤੇ 25 ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਅਤੇ 25 ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ 3:30 ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ। ਅਤੇ ਜੋ ਕਿ ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਅਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ। ਅਤੇ ਉਹਨਾਂ ਦੇ ਗਰਦਨ 'ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਪੇਚਕਸ ਨਾਲ, ਅਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ। ਅਤੇ ਵਿਆਹ ਤੋਂ ਬਾਅਦ ਮੁੰਡਾ ਕੁਛ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦੇ ਦਿੱਤਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਸੁਣਵਾਈ ਘੱਟ ਹੋ ਰਹੀ ਹੈ ਜੀ, ਸੁਣਵਾਈ ਕੀਤੀ ਜਾਵੇ, ਚੰਗੀ ਤਰੀਕੇ ਨਾਲ ਇਨਸਾਫ ਦਿੱਤਾ ਜਾਵੇ।
ਇਹ ਬਾਹਰ ਵੀ ਜਾਣਾ ਸੀ ਇਹਨੇ?
ਬਾਹਰ ਦਾ ਆਵਾਂ ਜੀ ਲਾਇਆ ਹੋਇਆ ਸੀਗਾ, ਪਰ ਜੇ ਬਣ ਜਾਂਦਾ ਤਾਂ ਜੀ।
ਠੀਕ ਹੈ। ਕਿਹੜਾ ਪਿੰਡ ਮਤਲਬ ਵਿਆਹੀ ਹੋਈ ਸੀ?
ਨਰਾਇਣਗੜ੍ਹ ਸੋਹੀਆਂ ਵਿਆਹੀ ਹੋਈ ਸੀਗੀ ਜੀ, ਬਰਨਾਲੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਇਨਸਾਫ ਮਿਲੇ ਜੀ ਪੂਰੇ ਤਰੀਕੇ ਨਾਲ।
ਅੱਛਾ, ਪੁਲਿਸ ਤੁਹਾਡਾ ਸਾਥ ਨਹੀਂ ਦੇ ਰਹੀ?
ਹੁਣ ਕੁਝ ਘੱਟ ਸਾਥ ਦੇ ਰਹੀ ਹੈ, ਪਰ ਸੁਣਵਾਈ ਘੱਟ ਹੋ ਰਹੀ ਹੈ ਸਾਡੀ।
ਤੇ ਪਿੰਡ ਵਾਸੀ ਤੁਹਾਡਾ ਸਾਥ ਦੇ ਰਹੇ ਆ ਜਾਂ ਨਾ?
ਹਾਂਜੀ, ਪੰਚਾਇਤ ਸਾਡਾ ਸਾਰੀ ਸਮੂਹ ਪੰਚਾਇਤ ਸਾਡਾ ਸਾਥ ਦੇ ਰਹੀ ਹੈ ਜੀ, ਨਗਰ ਸਾਰਾ ਸਾਥ ਦੇ ਰਿਹਾ ਜੀ, ਪਰ ਸਾਡੀ ਸੁਣਵਾਈ ਘੱਟ ਹੋ ਰਹੀ ਹੈ।
ਕੀ ਨਾਮ ਆ ਤੇ ਕੀ ਘਟਨਾ ਵਾਪਰੀ ਤੇ ਕਿਹੜੇ ਪਿੰਡ ਦੀ ਹੈ ਜੀ ਇਹ?
ਮੈਂ ਕਰਮਜੀਤ ਸਿੰਘ ਸਰਪੰਚ ਸਾਬਕਾ ਜੰਗੀਆਂ ਤੋਂ। ਸਾਡੇ ਪਿੰਡੋਂ ਰਿਸ਼ਤੇਦਾਰੀ ਆ, ਲੱਖੇ ਪਿੰਡ ਦੀ ਕੁੜੀ ਹੈ। ਜਿਹੜਾ ਕੁੜੀ ਦਾ ਪਰਿਵਾਰ ਬਹੁਤ ਨਰਮ ਹੈ। ਕੁੜੀ ਦੇ ਮੈਰਿਜ ਹੋਈ ਨੂੰ ਹਜੇ ਤਕਰੀਬਨ 20 ਕੁ ਦਿਨ ਹੀ ਹੋਏ ਹੈ ਤੇ ਇਹਨਾਂ ਨੇ ਰਾਤ ਸਹੁਰੇ ਆਇਆਂ ਨੇ, ਸੋਈ ਆਇਆਂ ਨੇ ਕੁੜੀ ਦੇ ਨੂੰ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਹੈ ਵੀ ਕਾਰਵਾਈ ਵੀ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਆ, ਗਾਹਾਂ ਨੂੰ ਨਹੀਂ ਇਹੋ ਜਿਹੀ ਘਟਨਾ ਵਾਪਰਨੀ ਚਾਹੀਦੀ।
ਕਿਹੜੇ ਪਿੰਡ ਵਿਆਹੀ ਸੀ ਇਹ?
ਨਰਾਇਣਗੜ੍ਹ ਸੋਹੀਆਂ, ਟੱਲਿਆ ਥਾਣਾ।
ਪਹਿਲਾਂ ਵੀ ਕੋਈ ਮਸਲਾ ਸੀ ਕੋਈ ਦਾਜ ਦਹੇਜ ਨੂੰ ਲੈ ਕੇ?
ਪਹਿਲਾਂ ਮੰਗਦੇ ਸੀ, ਕਹਿੰਦਾ ਕਿਤੇ ਕੁਛ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸਿਆਂ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ।
ਕਿੰਨੇ ਭੈਣ ਭਰਾ ਸੀ ਜੀ ਇਹ ਲੜਕੇ ਦੇ?
ਇਹ ਦੋ ਭੈਣ ਭਰਾ।
ਕੀ ਲੱਗਦਾ ਜੀ ਇਹ ਕਤਲ ਆ ਜੀ?
ਕਤਲ ਹੈ, ਬਿਲਕੁਲ ਕਤਲ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਹਾਂ, ਕਹਿੰਦਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਸ ਵੀਰੇ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਰਾਤ ਦੀ ਗੱਲ ਆ, ਵਧੀਆ ਠੀਕ ਠਾਕ ਆਪਦਾ ਸਾਰੀ ਫੈਮਿਲੀ ਨੇ ਰੋਟੀ ਪਾਣੀ ਖਾਧਾ ਵਾ। ਰੋਟੀ ਪਾਣੀ ਖਾ ਕੇ ਉਹ ਆਪਦੇ ਕਮਰੇ 'ਚ ਗਏ ਆਗੇ। ਸਾਨੂੰ ਨਹੀਂ ਪਤਾ ਵੀ ਉਹਨਾਂ 'ਚ ਕੋਈ ਗੱਲ ਹੋਈ ਹੈ ਜਾਂ ਉਹਨਾਂ 'ਚ ਕੀ ਹੋਇਆ ਕੀ ਨਾ ਹੋਇਆ। ਸਾਰਾ ਵਧੀਆ ਖੁਸ਼ ਮਿਜਾਜ ਪਰਿਵਾਰ ਸੀਗਾ। ਇਹਨਾਂ ਨੇ ਜਦੋਂ ਤਕਰੀਬਨ 2:30 ਵਜੇ ਦਾ ਟਾਈਮ ਆ, ਉਹ ਮੁੰਡਾ ਸਾਡਾ ਮੋਟਰਸਾਈਕਲ ਲੈ ਕੇ ਘਰੋਂ ਬਾਹਰ ਗਿਆ ਤਾਂ ਮੰਮੀ ਨੇ ਜਾ ਕੇ ਦੇਖਿਆ ਕਿ ਮੁੰਡਾ ਚਲਿਆ ਗਿਆ। ਤਾਂ ਜਾ ਕੇ ਕਮਰੇ 'ਚ ਅਸੀਂ ਜਦੋਂ ਬਹੂ ਹਿਲਾਈ ਇਹਨਾਂ ਨੇ, ਤਾਂ ਬਹੂ ਹੈ ਨਹੀਂ ਸੀਗੀ, ਜਸਪ੍ਰੀਤ ਕੌਰ ਹੈ ਨਹੀਂ ਸੀਗੀ। ਉਹਦੇ ਗਲ 'ਤੇ ਕੁਛ ਵਾਰ ਕਰਿਆ ਹੋਇਆ ਸੀਗਾ, ਸਾਡੇ ਮੁੰਡੇ ਨੇ ਹੀ ਕਰਿਆ ਸੀਗਾ ਜਾਂ ਸਾਨੂੰ ਉਹਨਾਂ 'ਚ ਕੋਈ ਗੱਲ ਹੋਈ ਉਹ ਵੀ ਨਹੀਂ ਪਤਾ। ਪਰ ਇੰਨਾ ਕੁ ਬਸ ਅਸੀਂ ਕਹਿਣਾ ਚਾਹੁੰਦੇ ਹਾਂ, ਨਾ ਤਾਂ ਸਾਡੇ ਮਾਂ ਪਿਓ ਦਾ ਕਿਸੇ ਦਾ ਰੋਲ ਆ, ਨਾ ਕਿਸੇ ਭੈਣ ਭਾਈ ਦਾ ਰੋਲ ਆ। ਉਹਨਾਂ ਦੋਨਾਂ 'ਚ ਕੀ ਹੋਇਆ ਉਹ ਉਹੀ ਜਾਣਨ ਜਾਂ ਸਾਡਾ ਮੁੰਡਾ ਦੱਸ ਸਕਦਾ, ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜੋ ਦੋਸ਼ੀ ਸੀ ਉਹ ਆਪ ਫੋਨ ਕਰਕੇ ਫੜਾਇਆ ਗਾ। ਅਸੀਂ ਬਸ ਇਹੀ ਮੰਗ ਕਰਦੇ ਹਾਂ, ਜੋ ਦੋਸ਼ੀ ਆ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਸਾਡੇ ਕਿਸੇ ਪਰਿਵਾਰ ਨੂੰ ਕੋਈ ਗਲਤੀ ਨਹੀਂ ਹੈਗੀ, ਕਿਸੇ ਨੂੰ ਨਜਾਇਜ਼ ਨਾ ਫਸਾਇਆ ਜਾਵੇ, ਦੋਸ਼ੀ ਨੂੰ ਜੋ ਸਜ਼ਾ ਬਣਦੀ ਹੈ ਦਿੱਤੀ ਜਾਵੇ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ, ਸਾਰੇ ਪਿੰਡ ਨੂੰ ਪੁੱਛ ਕੇ ਦੇਖ ਲਓ। ਬਹੁਤ ਹੀ ਨਰਮ ਮੁੰਡਾ ਸੀ, ਨਾ ਨਸ਼ੇ ਪੱਤੇ ਨੂੰ ਮੂੰਹ ਲਾਉਂਦਾ ਸੀ, ਚੰਗੇ ਭਲੇ ਰੋਟੀ ਖਾ ਕੇ ਪਏ ਨੇਗੇ। ਵਧੀਆ ਖਾਸ ਪਰਿਵਾਰ ਸੀਗਾ। ਸਾਨੂੰ ਨਹੀਂ ਪਤਾ ਤੜਕੇ ਨੂੰ ਕੀ ਭਾਣਾ ਬੀਤਿਆ ਸਾਡੇ ਨਾਲ। ਅਸੀਂ ਤਾਂ ਜਦੋਂ ਮੁੰਡਾ ਭੱਜਿਆ ਉਦੋਂ ਬਸ ਸਿਰਫ ਮੁੰਡਾ ਹੀ ਭੱਜਦਾ ਦੇਖਿਆ। ਬਾਅਦ ਚ ਉਹਦੀ ਬਹੂ ਦੇਖੀ ਜਦੋਂ ਬਹੂ ਮੁੱਕੀ ਪਈ ਸੀਗੀ। ਹਾਂ, ਸਾਨੂੰ ਇੰਨਾ ਹੀ ਪਤਾ ਵੀਰੇ, ਹੋਰ ਕੁਛ ਨਹੀਂ ਪਤਾ।
ਸਰ, ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਕਹਿਣਾ ਚਾਹੁੰਦੇ ਸਰ?
ਸਾਡੇ ਕੋਲ ਥਾਣੇ ਤੱਲੇਵਾਲ ਦਾ ਪਿੰਡ ਪੈਂਦਾ ਹੈਗਾ ਨਰਾਇਣਗੜ੍ਹ ਸਿੰਘ। ਅੱਜ ਫੋਨ ਤੇ ਇਤਲਾਹ ਮਸੂਸ ਸੀ, ਉੱਥੇ ਇੱਕ ਵਿਅਕਤੀ ਨੇ ਆਪਣੀ ਘਰ ਵਾਲੀ ਸੱਟਾਂ ਮਾਰ ਕੇ ਮਾਰ ਦਿੱਤਾ। ਉਹਦੇ 'ਚ ਅਸੀਂ ਐਸਐਚਓ ਨਾਲ ਲੈ ਕੇ ਮੌਕੇ ਤੇ ਪਹੁੰਚੇ ਸੀ। ਉਹਦੇ 'ਚ ਲੜਕੀ ਦਾ ਪਰਿਵਾਰ ਵੀ ਮੌਕੇ ਤੇ ਆ ਗਿਆ ਸੀ। ਲੜਕੀ ਦੇ ਪਰਿਵਾਰ ਵੱਲੋਂ ਜੋ ਸਾਨੂੰ ਉਹਨਾਂ ਬਿਆਨ ਲਿਖਾਇਆ, ਉਸ ਬਿਆਨ ਦੇ ਆਧਾਰ ਤੇ ਅਸੀਂ ਥਾਣੇ ਤੱਲੇਵਾਲ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਜੋ ਤੇ ਮੁੱਢਲੇ ਤੌਰ ਤੇ ਜੋ ਅਸੀਂ ਸਰਸਰੀ ਮੁਲਾਜ਼ਾ ਚੈੱਕ ਕੀਤਾ, ਉਹਦੇ 'ਚ ਇੱਕ ਲੇਡੀ ਹੈਗੀ, ਕਰੀਬ ਉਹਦੀ ਉਮਰ 19 ਸਾਲ ਹੈਗਾ, ਹੁਣ ਹੀ ਕਰੀਬ ਇੱਕ ਮਹੀਨਾ ਕੁ ਹੋ ਗਿਆ ਉੱਥੇ ਮਤਲਬ ਨਰਾਇਣਗੜ੍ਹ ਸੂਈ ਉਹਦਾ ਵਿਆਹ ਹੋਇਆ ਸੀ। ਉਹਦੇ ਵਿੱਚ ਜੋ ਮੁਲਾਜ਼ੇ ਤੋਂ ਸੱਟਾਂ ਹੈਗੀਆਂ, ਸੱਟਾਂ ਦੇ ਮਤਲਬ ਵੀ ਉਹਨੇ ਉਹਦੇ ਘਰ ਵਾਲੇ ਨੇ ਸੱਟਾਂ ਮਾਰ ਕੇ ਉਹਦਾ ਕਤਲ ਕੀਤਾ ਗਾ।
ਸਰ, ਕਾਹਦੇ ਨਾਲ ਕਤਲ ਕੀਤਾ ਸਰ? ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਹੈ ਸਰ?
ਉਹਦੇ 'ਚ ਜਿਹੜਾ ਹੁਣ ਨਵਾਂ ਲਾਅ ਹੈਗਾ ਬੀਐਨਐਸ, ਉਹਦੇ 'ਚ 103 3/5 61/2 ਬੀਐਨਐਸ ਦੇ ਤਹਿਤ, ਜੋ ਪੁਰਾਣਾ ਮਤਲਬ ਵੀ ਲਾ 302 ਜੋ, ਪਰ ਹੁਣ ਨਵੇਂ ਲਾਅ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਸਰ, ਕਿੰਨੇ ਜਣੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸਰ?
ਇਹਦੇ ਵਿੱਚ ਜੋ ਉਹਨਾਂ ਬਿਆਨ ਲਿਖਾਇਆ, ਮੁੱਢਲੇ ਤੌਰ ਤੇ ਹਾਲ ਦੀ ਘੜੀ ਉਹਨਾਂ ਵੀ ਚਾਰ ਵਿਅਕਤੀਆਂ ਦੇ ਨਾਮ, ਉਹਦੇ ਲੜਕੀ ਦਾ ਜਿਹੜਾ ਘਰ ਵਾਲਾ ਸੀ, ਉਹਦੇ ਮਦਰ ਤੇ ਫਾਦਰ ਤੇ ਇੱਕ ਉਹਦੀ ਤਾਏ ਦੀ ਲੜਕੀ, ਚਾਰ ਵਿਅਕਤੀਆਂ ਦੇ ਨਾਂ ਲਿਖਾਇਆ।